ਮਾਨਜੋਗੇ ਆਜੀ ਸਾਹਿਬ ਦੇ ਤੇ ਡੀਐਸਪੀ ਰਮੰਦਰਪਾਲ ਸਿੰਘ ਦੀ ਹਦਾਇਤਾਂ ਦੇ ਆਪਾਂ ਬਟਾਲੇ ਦੇ ਭੈਲੇ ਪੁਛਾਂ ਦੀ ਤਲਾਸ਼ ਪੰਚ ਰਵਾਨਾ ਹੀ ਜਿੱਤੇ ਅਨਮੋਗੁਰਾ ਨੇ ਤਲਾਹ ਦਿੱਤੀ ਕਿ ਵਡਾਲਾ ਗ੍ਰਾਮੀਂធី ਦੇ ਏਰੀਆ ਚੋਂ ਇਹ ਹੀਰੋਇਨ ਦੇ ਪਾਹੇ ਤੇ ਹੀਰੋਇਨ ਦੇ ਲਈ 100 ਫੁੱਟ 60 ਫੁੱਟ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਵਾਸ ਮੇਤਰਾਂ ਨੂੰ ਆਏ ਇੱਕ ਪਰ ਇੱਕ ਤዱਵਾ ਗੜਾ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਬਜੀਤ ਆ ਇਹ ਸਰਪੰਚ ਹੈ ਪਿੰਡ ਦਾ ਇਹ ਗ੍ਰੰਥਗਾਰ ਪਿੰਡ ਪਿੰਨਾ ਸਰ ਦੋਨੇ ਇੱਕੋ ਦੀਏ ਚੀਜ਼ ਦੀ ਨਈ ਨਈ ਗ੍ਰੰਥਗਾਰ ਪਿੰਡ ਤੇ ਇਹ ਦੋਨੇ ਪਿੰਡ ਇੱਕੋ ਹਾਂ ਇੱਕੋ ਪਿੰਡ ਸਰ ਕੀ ਗੈਂਗ ਨਾਲ ਲਿੰਕਟੇ ਚ ਉਹ ਇਹ ਜਸ਼ਨ ਆ ਮੁੰਡਾ ਇੱਕ ਗੋਗਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਵੀ ਤੇ ਉਹਦੇ ਹਦਾਇਤ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕੀ ਦੇਖਦੇ ਤੋ ਕਹਿੰਦੇ ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਇਹ ਕਰ ਰਹੇ ਹਾਂ ਉਹਦੇ ਕੰਮ ਤੇ ਸਰ ਕੀ ਕੀ ਬਰਾਮਦ ਹੋਇਆ ਸਰ ਇਹ ਇਨਾਂ ਦੀ ਐਕਟਵਾ ਦੇ ਵਿੱਚੋਂ 481000 ਰੁਪਏ ਟਰੱਗਦੇ ਨੇ ਤੇ 100 ਗ੍ਰਾਮ ਹਿਰੋਇਨ ਬਰਾਮਦ ਹੋਈ। ਮੰਨ ਲਓ ਕਿ ਆਈਜੀ ਸਾਹਿਬ ਦੇ ਤੇ ਡੀਐਸਪੀ ਹੰਦਰਪਾਲ ਸਿੰਘ ਦੀ ਹਦਾਇਤਾਂ ਦੇ ਆਪਾਂ ਬਟਾਲੇ ਦੇ ਪਹਾੜੇ ਪੁਛਾਂ ਦੀ ਤਲਾਸ਼ ਪੰਚ ਰਵਾਨਾ ਹੀ ਜਿੱਥੇ ਹਨ ਮਹੌਰਾ ਨੇ ਤਲਾਸ਼ ਦਿੱਤੀ ਕਿ ਇੱਕ ਬਟਾਲਾ ਗ੍ਰਾਮੀਂ ਦੇ ਏਰੀਆ ਚੋਂ ਇਹ ਹਿਰੋਇਨ ਦੇ ਪੈਸੇ ਤੇ ਹਿਰੋਇਨ ਦੇ ਲਈ 100 ਫੁੱਟਿਆ 60 ਫੁੱਟੀ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ। ਤੇ ਉਥੇ ਐਕਟ ਵਾਸ ਮੇਦਨਾਂ ਨੂੰ ਐ ਫੇਪਰ ਕੀਤਾ ਦੋਵਾਂ ਨਾਲ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਬਜੀਤ ਆ ਇਹ ਸਰਪੰਚ ਹੈ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਪਿੰਡ ਦਾ ਹਰ ਦੋਨੇ ਇੱਕੋ ਜਿਹੇ ਜਿਹੇ ਬਾਤ ਨਹੀਂ ਨਹੀਂ ਗ੍ਰੰਥਗੜ੍ਹ ਪਿੰਡ ਤੇ ਇਹ ਦੋਨੇ ਪਿੰਡ ਇੱਕੋ ਹਾਂ ਇੱਕੋ ਪਿੰਡ ਤੇ ਸਰ ਕੀ ਗੈਂਗ ਦਾ ਲਿੰਕਟੇ ਚ ਉਹ ਇਹ ਜਸ਼ਨ ਆ ਮੁੰਡਾ ਇੱਕ ਗੋਗਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਵੀ ਤੇ ਉਹਦੇ ਹਦਾਇਤ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕੀ ਦੇਖ ਕੇ ਟੁਕਾ ਤੇ ਇਕ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਇਹ ਕਰ ਰਹੇ ਹਨ ਉਹਦੇ ਕੈਮ ਤੇ ਸਰ ਕੀ ਕੀ ਬਰਾਮਦ ਹੋਇਆ ਸਰ ਇਹਨਾਂ ਦੀ ਐਕਟੀਵਿਟੀ ਦੇ ਵਿੱਚੋਂ 481000 ਰੁਪਏ ਡਰੱਗ ਬਣੇ ਤੇ 100 ਗ੍ਰਾਮ ਹਿਰੋਇਨ ਬਰਾਮਦ ਹੋਈ ਮੰਨੋਗੇ ਏਜੀੀ ਸਾਹਿਬ ਦੇ ਤੇ ਡੀਐਸਪੀ ਰਮੰਦਰਪਾਲ ਸਿੰਘ ਦੀ ਹਦਾਇਤਾਂ ਦੇ ਆਪਾਂ ਬਟਾਲੇ ਦੇ ਭੈਲੇ ਪੁਛਾਂ ਦੀ ਤਲਾਸ਼ਬੰਦ ਚ ਰਵਾਨਾ ਹੀ ਜਿੱਥੇ ਅਨਮੋਗੁਰਾ ਨੇ ਇਤਲਾਹ ਦਿੱਤੀ ਕਿ ਇੱਕ ਵੱਡਾਲਾ ਗ੍ਰਾਮੀ ਦੇ ਏਰੀਆ ਚੋਂ ਇਹ ਹੀਰੋਇਨ ਦੇ ਪਾਹੇ ਤੇ ਹੀਰੋਇਨ ਦੇ ਲਈ 100 ਫੁੱਟਿਆ 60 ਫੁੱਟੀ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟ ਵਾਸ ਮੇਦਨਾਂ ਨੂੰ ਐ ਫਿਰ ਕੀ ਕਾਦੂਆਂ ਘੜਿਆ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਬਜੀਤ ਆ ਇਹ ਸਰਪੰਚ ਹੈ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਪਿੰਡ ਦਾ ਹਰ ਦੋਨੇ ਇੱਕੋ ਜਿਹੇ ਚੀਜ਼ ਦੀ ਗੱਲ ਨਹੀਂ ਨਹੀਂ ਗ੍ਰੰਥਗੜ੍ਹ ਪਿੰਡ ਤੇ ਇਹ ਦੋਨੇ ਪਿੰਡ ਇੱਕੋ ਹਾਂ ਇੱਕੋ ਪਿੰਡ ਤੇ ਕੀ ਗਿਆ ਇਹਨਾਂ ਨੂੰ ਕਟਾ ਦਿੱਤਾ ਇਹ ਜਸ਼ਨ ਆ ਮੁੰਡਾ ਇੱਕ ਗੋਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੱਕ ਹੀ ਹੀਰੋਇਨ ਦਾ ਕੰਮ ਕਰਦੇ ਸਰ ਕੀ ਦੇਖ ਦਿੱਤੋ ਕਟਾ ਦਿੱਤਾ ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਇਹ ਕਰ ਰਹੇ ਹਨ ਉਹਦੇ ਕਹਿਣ ਤੇ ਸਰ ਕੀ ਕੀ ਬਰਾਮਦ ਹੋਇਆ ਸਰ ਇਹਨਾਂ ਦੀ ਐਕਟਿਵਿਟੀ ਦੇ ਵਿੱਚੋਂ 481000 ਰੁਪਏ ਡਰੱਗ ਬਣੇ ਤੇ 100 ਗ੍ਰਾਮ ਹੀਰੋਇਨ ਬਰਾਮਦ ਹੋਈ